ਫਗਵਾੜਾ ਨੇੜਲੇ ਪਿੰਡ ਖਜ਼ੂਰਲਾ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਕਿਰਾਏ ਦੇ ਮਕਾਨ ਵਿੱਚ ਰਹਿਣ ਵਾਲੇ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਕਤਲ ਹੋਣ ਦਾ ਉਸ ਵੇਲੇ ਪਤਾ ਲੱਗਾ ਜਦੋਂ ਘਰ ਵਿੱਚੋਂ ਬਦਬੂ ਆਉਣ ਲੱਗੀ ਤਾਂ ਇਲਾਕਾ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ। ਸੂਚਨਾ ਮਿਲਦਿਆਂ ਹੀ थाना सदर ਦੇ ਐਸਐਚਓ ਅਮਨਦੀਪ ਨਾਹਰ ਨੇ ਪੁਲਿਸ ਪਾਰਟਿਸਪੈਂਟ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕੱਪਸੇ ਵਿੱਚ ਲੈ ਕੇ ਪੋਸਟਮਾਰਟਮ ਲਈ ਫਗਵਾੜਾ ਦੇ ਸਿਵਲ ਹਸਪਤਾਲ ਦੇ ਮਰਦਾ ਘਰ ਵਿੱਚ ਰਖਵਾ ਦਿੱਤਾ। ਮੌਕੇ ਤੇ ਜਾਣਕਾਰੀ ਦਿੰਦੇ ਐਸਐਚਓ ਅਮਨਦੀਪ ਨਾਹਰ ਨੇ ਦੱਸਿਆ ਕਿ ਉਕਤ ਵਿਅਕਤੀ ਦਾ ਕਤਲ ਕੀਤਾ ਗਿਆ ਜਿਸ ਦੀ ਐਸਐਸਓ ਨੇ ਦੱਸਿਆ ਕਿ ਉਕਤ ਵਿਅਕਤੀ ਨਜ਼ਦੀਕੀ ਪੈਲੇਸ ਵਿੱਚ ਟੇਕੇਦਾਰੀ ਦਾ ਕੰਮ ਕਰਦਾ ਸੀ ਤੇ ਥਾਣਾ ਸਦਰ ਦੀ ਪੁਲਿਸ ਨੇ ਹਰਿੰਦਰ ਕੁਮਾਰ ਉਰਫ ਹੈਪੀ ਵਾਸੀ ਪਿੰਡ ਖਜੂਰਲਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਫਗਵਾੜਾ ਤੋਂ ਬीडी ਸ਼ਰਮਨ ਦਾ ਲੈਸਰ ਸਲਾਟੀ ਦੀ ਰਿਪੋਰਟ はい ਸਰ ਕੀ ਮਾਮਲਾ ਜਿਹੜਾ ਇੱਕ ਖਜੂਰਲਾ ਪਿੰਡ ਡੈੱਡ ਬੋਡੀ ਮਿਲੀ ਆ ਇਹ ਸਾਨੂੰ ਖਜੂਰਲਾ ਪਿੰਡ ਤੋਂ ਸਰਪੰਚ ਸਾਹਿਬ ਤੋਂ ਇਨੀਸ਼ੀਏਸ਼ਨ ਇੱਕ ਮਿਲੀ ਸੀ ਕਿ ਇੱਥੇ ਇੱਕ ਇੱਕ ਬੰਦ ਕਮਰੇ ਦੇ ਵਿੱਚ ਡੈੱਡ ਬੋਡੀ ਪਈ ਹੋਈ ਹੈ ਜੋ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਕਮਰੇ ਦੇ ਜਿਹੜੇ ਮਕਾਨ ਮਾਲਕ ਸੀ ਹਰਿੰ ਉਹ ਹਾਜ਼ਰ ਮਿਲੇ ਤੇ ਉਹਨਾਂ ਦੇ ਉਹਨਾਂ ਦੀ ਹਾਜ਼ਰੀ ਚ ਅਸੀਂ ਜਦੋਂ ਲੋਕ ਖੋਲ ਕੇ ਦੇਖਿਆ ਅੰਦਰੋਂ ਤੋਂ ਇੱਕ ਬੰਦੇ ਦਾ ਡੈੱਡ ਬੋਡੀ ਉੱਥੋਂ ਮਿਲੀ ਆ ਜਿਹੜਾ ਗਾਲ ਕੱਟੇ ਹੋਇਆ ਸੀ ਤੇ ਜਿਸ ਨੂੰ ਅਸੀਂ ਕਬਜ਼ੇ ਚ ਲੈ ਕੇ ਅਗਲੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਮਕਾਨ ਮਾਲਕ ਦੇ ਬਿਆਨ ਤੇ ਅਸੀਂ ਇਹ ਮੁਕੱਦਮਾ ਦਰਜ ਕੀਤਾ ਹੈ ਤੇ ਕੀ ਬੰਦੇ ਦੀ شناخت ਹੋਈ ਕੋਈ ਅੱਜ ਹੀ ਬੰਦੇ ਦੀ شناخت ਹੋਈ ਆ ਇਹ ਅਭਿਮਨਿਉ ਸਿੰਘ ਇਹਦਾ ਨਾਮ ਹੈ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ ਸੀਗਾ ਜੀ ਤੇ ਦੇ ਜਿਹੜਾ ਦੋਸਤ ਆਇਆ ਸੀਗਾ ਉਹ ਉਹਨੇ ਇਹਦੇ ਬਾਰੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ। ਇਹ ਕਿੱਥੇ ਕੰਮ ਕਰਦਾ ਸੀ ਕਿ ਲੋਕਲ ਕੰਮ ਕਰਦਾ ਸੀ ਇਹ ਆ। ਇਹ ਲੋਕਲ ਠੇਕੇਦਾਰ ਜਿਹਾ ਇਹ ਤੰਦੂਰੀ, ਤੰਦੂਰ ਵਗੈਰਾ ਦੀਆਂ ਰੋਟੀਆਂ ਜਿਹੜਾ ਲੋਕ ਕੰਮ ਕਰਦਾ। ਤੇ ਹੁਣ ਤੱਕ ਜਾਂਚ ਵਿੱਚ ਕੀ ਸਾਹਮਣੇ ਆਇਆ ਕਿ ਕਤਲ ਦਾ ਕੋਈ ਆਇਆ ਸਾਹਮਣੇ ਤਾਂ ਹੁਣ ਤੱਕ ਅਸੀਂ ਆਪਣੀ ਇਨਵੈਸਟੀਗੇਸ਼ਨ ਚੱਲਦੀ ਹੈ। ਇਹਦੇ ਵਿੱਚ ਵਰਕ ਫੋਰਸ ਟੀਮਾ ਬਣਾ ਕੇ ਅਕਸਰ ਵੱਲੋਂ ਜਿਹੜੀ ਸੀਮਾ ਲਗਾ ਦਿੱਤੀ ਹੈ ਤੇ ਇਹਦੇ ਤੇ ਵਰਕ ਕਰ ਰਹੇ ਹਾਂ ਕਿ ਜਲਦੀ ਜਲਦੀ ਅਰਚੀਸ ਕਰਦੇ ਹਾਂ। ਇਸ ਮੌਕੇ ਤੇ ਕੋਈ ਜੀ ਚੀ ਨਾ ਮਟਰ ਕੀਤਾ ਹੈ 2000 ਵੀ ਮਿਲਿਆ ਬੁਣੀ ਮੋਟਲ ਹਾਲੂ ਹਜੇ ਤੱਕ ਕੁਝ ਨਹੀਂ ਹੋ ਰਿਹਾ ਤੇ ਉਹਦੇ ਤੇ ਕੰਮ ਕਰ ਰਹੇ ਆ ਅਸੀਂ ਕਿ ਅਣਛੇਤੀ ਵਿਅਕਤੀਆਂ ਦੇ ਖਿਲਾਫ ਅਸੀਂ ਇਹ ਮੁਕਦਮਾ ਦਰਜ ਕਰੀ ਕੁਝ ਪਤਾ ਲੱਗਾ ਕਿੰਨੀ ਕਿਦਰ ਪਹਿਲਾਂ ਦਾ ਮਟਰ ਹੋਇਆ ਸੀਗਾ ਇਹ ਤੇ ਹਾਲੇ ਕਲੀਅਰ ਨਹੀਂ ਹੋਇਆ ਸੀ ਸੀਸੀਟੀਵੀ ਕੈਮਰੇ